ਰਾੜਾ ਸਾਹਿਬ। ਸਾਧ ਸੰਗਤ ਜੀ, ਵੱਡੇ ਸੰਤ ਜੀ ਮਹਾਰਾਜ ਨੇ ਈਸ਼ਵਰ ਮੋਲਕ ਲਾਲ ਵਿੱਚ ਬਚਨ ਲਿਖਣੇ ਕੀਤੇ ਨੇ। वक्त गुजरान मेहर गुजर जाता है, इंसान आता है और आके मर जाता है। है जिंदा जावेद और नेक अंजाम, जो आके कोई काम भी कर जाता है। ਅੱਜ ਅੱਧੀ ਸਦੀ ਹੋ ਗਈ ਸੰਤ ਜੀ ਮਹਾਰਾਜ ਨੂੰ ਸੱਚਖੰਡ ਗਿਆ ਨੂੰ। ਸਾਧ ਸੰਗਤ ਜੀ, ਇੱਕ ਸਰੀਰ ਦਾ ਓਹਲਾ ਹੈ, ਤਾਲਬੇ ਮੌਲਾ ਹਮੇਸ਼ਾ ਜਿੰਦਾ ਅਸਤ, ਬਰ ਜ਼ੁਬਾਨਸ਼ ਨਾਮ। ਸੁਬਹਾਨ ਸਤ ਵਸ ਜੀਵਤ ਪੇਖੇ, ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਮਾਇਆ ਪਾਇਆ। 5 ਮਿੰਟ ਦੀ ਹਾਜ਼ਰੀ ਬਾਬਾ ਰਣਜੋਤ ਸਿੰਘ ਜੀ।
ਸਾਈਂ ਵਰਗੇ ਨੇ ਵਿਸਰੇ ਨਾ ਨਾਮ ਜਿਨ੍ਹਾਂ ਨੂੰ, ਸਾਈਂ ਵਰਗੇ ਨੇ ਵਿਸਰੇ ਨਾ ਨਾਮ ਜਿਨ੍ਹਾਂ ਨੂੰ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਆ, ਭੇਦ ਨਾ ਜਾਣੋ ਮੂਲ ਸਾਈਂ ਜਿਹਾ। ਸਾਧ ਸੰਗਤ ਜੀ, ਉਹ ਸੰਤ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਆਪਾਂ ਜੁੜ ਬੈਠੇ ਹਾਂ। ਉਹਨਾਂ ਨੇ ਸਾਰੀ ਜ਼ਿੰਦਗੀ ਭਜਨ ਬੰਦਗੀ ਸੇਵਾ ਸਿਮਰਨ ਕੀਤਾ, ਸਭ ਨੂੰ ਪਤਾ ਹੀ ਹੈ। ਸੰਤ ਬਾਬਾ ਰਤਨ ਸਿੰਘ ਜੀ ਮਹਾਂਪੁਰਖ ਬਚਨ ਸੁਣਾਇਆ ਕਰਦੇ। ਜਦੋਂ ਕਹਿੰਦੇ ਪਟਿਆਲੇ ਤੋਂ ਸੰਤ ਜੀ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲਿਆਂ ਦੇ ਪਾਸ ਆਏ। ਆਪਾਂ ਸਾਰੇ ਜਾਣਦੇ ਹਾਂ ਕਿ ਜੀਟੀ ਰੋਡ ਅੱਜ ਕੱਲ੍ਹ ਤਾਂ ਬਹੁਤ ਵਧੀਆ ਸੜਕ ਵੀ ਬਣ ਗਈ ਹੈ, ਗੁਰਦੁਆਰਾ ਸ੍ਰੀ ਅਤਰਸਰ ਸਾਹਿਬ ਹੈ। ਇਹ ਪਹਿਲਾਂ ਬਾਬੇ ਜਿਉਣ ਸਿੰਘ ਦੀ ਖੂਹੀ ਵੱਜਦੀ ਸੀ, ਕਨੇਚ ਨਗਰ ਦਾ ਸੀ ਬਾਬਾ ਜਿਉਣ ਸਿੰਘ। ਰੇਰੂ ਸਾਹਿਬ ਵਾਲੇ ਵੱਡੇ ਮਹਾਂਪੁਰਖਾਂ ਦੇ ਨਾਲ ਵੱਡੇ ਔਰ ਛੋਟੇ ਸੰਤ ਜੀ ਮਹਾਰਾਜ ਇੱਥੇ ਆ ਕੇ ਕੁਝ ਸਮਾਂ ਬਤੀਤ ਕਰਦੇ। ਮਹਾਂਪੁਰਖਾਂ ਦਾ ਕੀ ਹੁਕਮ ਹੁੰਦਾ ਸੀ?
ਕਿ ਭਾਈ ਗੁਰੂ ਘਰ ਦੇ ਵਿੱਚ ਜਿਵੇਂ ਅਨੇਕਾਂ ਸੇਵਾਵਾਂ ਹੁੰਦੀਆਂ ਨੇ, ਗੁਰੂ ਕੇ ਲੰਗਰਾਂ ਵਾਸਤੇ ਤੁਸੀਂ ਦੋਵਾਂ ਜਣਿਆਂ ਨੇ ਇੱਥੋਂ ਲੱਕੜਾਂ ਇਕੱਠੀਆਂ ਕਰਨੀਆਂ ਨੇ। ਉਦੋਂ ਛੋਟੀ ਮੋਟੀ ਸੜਕ, ਵੱਡੇ ਔਰ ਛੋਟੇ ਸੰਤ ਜੀ ਮਹਾਰਾਜ ਜੀ ਨੇ ਜਿੱਥੇ ਗੁਰਦੁਆਰਾ ਸ੍ਰੀ ਅਤਰਸਰ ਸਾਹਿਬ ਆਲੇ ਦੁਆਲਿਓਂ ਲੱਕੜਾਂ ਇਕੱਠੀਆਂ ਕਰਨੀਆਂ, ਫੇਰ ਵੱਡੇ ਸੰਤ ਜੀ ਮਹਾਰਾਜ ਜੀ ਨੂੰ ਛੋਟੇ ਸੰਤ ਜੀ ਮਹਾਰਾਜ ਜੀ ਨੇ ਆਪ ਚੁਕਾਉਣਾ, ਦੂਸਰਾ ਭਰਾ ਆਪ ਤਕੜੇ ਸਨ, ਆਪ ਆਪ ਹੀ ਚੱਕ ਲਿਆ ਕਰਦੇ। ਇੱਥੋਂ ਲੈ ਕੇ ਜਾਂਦੇ ਬਾਬੇ ਗੋਖੇ ਦੀ ਛੱਪੜੀ ਤੇ, ਤੇ ਨਾਲੇ ਕਿਸੇ ਨਾਲ ਗੱਲ ਨਹੀਂ ਕਰਨੀ। ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਦੋਵੇਂ ਮਹਾਂਪੁਰਖ ਆਪਣੇ ਭਜਨ ਬੰਦਗੀ ਦੇ ਵਿੱਚ ਤਤਪਰ ਰਹਿੰਦੇ। ਸੋ ਆਓ, ਸੇਵਾ ਕਰਨੀ ਬੜੀ ਔਖੀ ਹੈ, ਬਹੁਤ ਕੁਝ ਗਵਾਉਣਾ ਪੈਂਦਾ, ਉਹ ਮਹਾਂਪੁਰਖਾਂ ਨੇ ਗਵਾਇਆ। ਵੈਰਾਗ ਦੀ ਮੂਰਤ ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ। ਨਹੀਂ ਤਾਂ ਅੱਜ ਦੇਖਿਆ ਕਈ ਸਿਆਸੀ ਬੰਦੇ ਸਟੇਜਾਂ ਤੋਂ ਪਤਾ ਨਹੀਂ ਕਿਹਨੂੰ ਲਿਆ ਕੇ ਫੜ ਕੇ ਐਵੇਂ ਕਹਿੰਦੇ ਇਹ ਜੀ ਮਹਾਂਪੁਰਖ, ਉਹ ਮਹਾਂਪੁਰਖ। ਪਰ ਗੁਰਬਾਣੀ ਦੇ ਅਨੁਸਾਰ ਮਹਾਂਪੁਰਖ ਉਹ ਬਹੁਤ ਦੂਰ ਦੀ ਗੱਲ ਹੈ। ਸੋ ਕਹਿਣ ਤੋਂ ਭਾਵ ਆਪਣੇ ਸੰਤ ਜੀ ਮਹਾਰਾਜ ਨੇ ਇੰਨੀ ਕਮਾਈ ਕੀਤੀ ਤੇ ਆਪਾਂ ਨੂੰ ਵੀ ਕੁਝ ਕਰਨਾ ਚਾਹੀਦਾ। ਉਹ ਭਾਈ ਸਮਾਂ ਹੋ ਚੁੱਕਾ ਹੈ। ਬਹੁਤ ਸਾਰੇ ਅੱਜ ਵੀ ਰੱਬ ਰੰਗੀਆਂ ਰੂਹਾਂ ਨੇ ਜਿਹੜੇ ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਭਜਨ ਬੰਦ, 25-25 ਸ੍ਰੀ ਸੁਖਮਨੀ ਸਾਹਿਬ ਦੇ ਪਾਠ ਵੀ, 21-15 ਤਾਂ ਆਮ ਹੀ ਗੱਲ ਹੈ। ਸ੍ਰੀ ਜਪਜੀ ਸਾਹਿਬ ਦੇ ਪਾਠ 50-50, 51-51 ਪਾਠ। ਅਤਰਸਰ ਹੀ ਆਪਣੇ ਸਿੱਖ ਹੈ, ਕਹਿੰਦਾ ਬਾਬਾ ਜੀ ਪਤਾ ਹੀ ਨਹੀਂ ਲੱਗਿਆ ਅੱਜ 70 ਮਾਲਾ ਹੋ ਗਈਆਂ। ਸੋ ਆਓ ਭਾਈ ਆਪਾਂ ਵੀ ਕੁਝ ਇਸ ਤਰ੍ਹਾਂ ਦੇ ਨਾਲ ਸੇਵਾ ਸਿਮਰਨ ਦੇ ਵਿੱਚ ਜੁੜੀਏ, ਤਦ ਹੀ ਫਿਰ ਸਾਡਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਰਣਜੋਤ ਸਿੰਘ ਜੀ ਦਾ। ਅਗਲੇਰੀ ਬੇਨਤੀ ਬਾਬਾ ਜਸਪਾਲ ਸਿੰਘ ਜੀ ਬੁਰਜ ਲੇਟਾਂ ਵਾਲੇ ਮਹਾਂਪੁਰਖਾਂ ਨੂੰ।